Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਆਖਰੀ ਉਮੀਦ ਸੰਸਥਾ ਵੱਲੋਂ ਹੜ੍ਹ ਪੀੜਤਾਂ ਲਈ ਲੰਗਰ ਦੀ ਸੇਵਾ ਕੀਤੀ ਗਈ। ਪਿੰਡ ਫੱਤਾ ਕੁੱਲਾ ਵਿੱਚ ਲੋਕਾਂ ਨੂੰ ਰਾਸ਼ਨ ਅਤੇ ਜ਼ਰੂਰੀ ਸਮਾਨ ਵੰਡਿਆ ਗਿਆ। ਗੱਲਬਾਤ ਕਰਦਿਆਂ ਸੰਸਥਾ ਦੇ ਐਮਡੀਓ ਜਤਿੰਦਰਪਾਲ ਸਿੰਘ ਗੋਲਡੀ, ਨੀਰੂ ਖੈਰਾ ਅਤੇ ਪ੍ਰਭਦਿਆਲ ਸਿੰਘ ਨੇ ਕਿਹਾ ਕਿ ਸਾਡੀ ਇਹ ਆਖਰੀ ਉਮੀਦ ਸੰਸਥਾ ਕਰੋਨਾ ਦੇ ਟਾਈਮ ਹੋਂਦ ਵਿੱਚ ਆਈ ਸੀ। ਉਸ ਟਾਈਮ ਵੀ ਸਾਡੀ ਸੰਸਥਾ ਵੱਲੋਂ ਲੋਕਾਂ ਦੀ ਮਦਦ ਕੀਤੀ ਗਈ ਸੀ। ਹੁਣ ਸਾਡੀ ਸੰਸਥਾ ਵੱਲੋਂ ਜਲੰਧਰ, ਦਿੱਲੀ ਅਤੇ ਖੰਨਾ ਵਿੱਚ 11 ਰੁਪਏ ਵਿੱਚ ਆਮ ਲੋਕਾਂ ਲਈ ਰੋਟੀ ਅਤੇ ਕੱਪੜਾ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਸਾਡੀ ਸੰਸਥਾ ਵੱਲੋਂ ਐਂਬੂਲੈਂਸ ਸੇਵਾ ਵੀ ਨਿਭਾਈ ਜਾ ਰਹੀ ਹੈ। ਇਸ ਸੰਸਥਾ ਵੱਲੋਂ ਮੰਦਬੁੱਧੀ ਲੋਕਾਂ ਲਈ ਵੀ ਜਲੰਧਰ ਦੇ ਵਿੱਚ ਆਖਰੀ ਸਹਾਰਾ ਸੇਵਾ ਘਰ ਬਣਾਇਆ ਜਾ ਰਿਹਾ। ਉਹਨਾਂ ਕਿਹਾ ਕਿ ਅਸੀਂ ਸੁਲਤਾਨਪੁਰ ਲੋਧੀ ਵੀ ਸੇਵਾ ਨਿਭਾ ਕੇ ਆਏ ਹਾਂ ਤੇ ਅੱਜ ਅਸੀਂ ਤੁਸੀਂ ਬੰਨ ਦੇ ਕੋਲ ਪਿੰਡ ਫੱਤਾ ਕੁੱਲਾ ਵਿੱਚ ਹੜ੍ਹ ਪੀੜਤਾਂ ਲਈ ਲੰਗਰ ਦੀ ਸੇਵਾ ਲੈ ਕੇ ਆਏ ਹਾਂ। ਸਾਡੀ ਸੰਸਥਾ ਐਨਆਰਆਈ ਵੀਰਾਂ ਅਤੇ ਜਿਨ੍ਹਾਂ ਵੱਲੋਂ ਵੀ ਇਹ ਸੇਵਾ ਭੇਜੀ ਗਈ ਹੈ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਅਪੀਲ ਕਰਦੇ ਹਾਂ ਐਨਆਰਆਈ ਵੀਰਾਂ ਤੇ ਹੋਰ ਸਮਾਜ ਸੇਵੀ ਸੰਸਥਾਵਾਂ ਨੂੰ ਕਿ ਉਹ ਇਹਨਾਂ ਲੋਕਾਂ ਦੀ ਵੱਧ ਚੜ੍ਹ ਕੇ ਮਦਦ ਕਰਨ। ਉੱਥੇ ਹੀ ਪਿੰਡ ਫੱਤਾ ਕੁੱਲਾ ਦੇ ਬਲਕਾਰ ਸਿੰਘ, ਕ੍ਰਾਂਤੀਕਾਰੀ ਯੂਨੀਅਨ ਦੇ ਮੈਂਬਰ ਨੇ ਕਿਹਾ ਕਿ ਅਸੀਂ ਆਖਰੀ ਉਮੀਦ ਸੰਸਥਾ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਔਖੀ ਘੜੀ ਵਿੱਚ ਲੋਕਾਂ ਦੀ ਮਦਦ ਕੀਤੀ ਹੈ। ਸਾਡੀ ਸਰਕਾਰ ਤੋਂ ਅਪੀਲ ਹੈ ਕਿ ਉਹ ਵੀ ਲੋਕਾਂ ਦੀ ਵੱਧ ਚੜ੍ਹ ਕੇ ਮਦਦ ਕਰਨ ਅਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਅਤੇ ਜਲਦ ਤੋਂ ਜਲਦ ਗਿਰਦਾਵਰੀਆਂ ਕਰਵਾਈਆਂ ਜਾਣ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਦਾਸ ਜਤਿੰਦਰਪਾਲ ਸਿੰਘ, ਆਖਰੀ ਉਮੀਦ ਐਨਜੀਓ, ਜ਼ਿਲ੍ਹਾ ਜਲੰਧਰ, ਜੋ ਕਿ ਕਰੋਨਾ ਦੇ ਕਾਲ ਦੇ ਚਲਦਿਆਂ ਜਿਨ੍ਹਾਂ ਲੋਕਾਂ ਦੀਆਂ ਮੌਤਾਂ ਹੋਈਆਂ, ਉਹਨਾਂ ਦੇ ਅੰਤਿਮ ਸੰਸਕਾਰਾਂ ਦੀ ਸੇਵਾ ਇਸ ਐਨਜੀਓ ਵੱਲੋਂ ਉਸ ਪਰਮਾਤਮਾ ਨੇ ਆਪ ਸਹਾਈ ਹੋ ਕੇ ਲਈ। ਔਰ ਅੱਜ ਅਸੀਂ ਜਲੰਧਰ ਸ਼ਹਿਰ ਦੇ ਵਿੱਚ, ਦਿੱਲੀ ਦੇ ਵਿੱਚ, ਖੰਨੇ ਦੇ ਵਿੱਚ 11 ਰੁਪਈਆਂ 'ਚ ਕੱਪੜਾ, ਰੋਟੀ, ਦਵਾਈ ਅਤੇ ਐਂਬੂਲੈਂਸ ਸੇਵਾ ਨਿਭਾ ਰਹੇ ਹਾਂ। ਕਾਫੀ ਲੰਬੇ ਸਮੇਂ ਤੋਂ ਐਜੂਕੇਸ਼ਨ ਦੇ ਉੱਤੇ ਇਹ ਐਨਜੀਓ ਕੰਮ ਕਰ ਰਹੀ ਹੈ। ਦਸਵੰਧ ਦੇ ਉੱਤੇ ਕੰਮ ਕਰ ਰਹੇ ਹਾਂ, ਬੱਚਿਆਂ ਦੀ ਡੋਨੇਸ਼ਨ ਦੇ ਉੱਤੇ ਕੰਮ ਕਰ ਰਹੇ ਹਾਂ, ਪਲਾਂਟੇਸ਼ਨ ਦੇ ਉੱਤੇ ਕੰਮ ਕਰ ਰਹੇ ਹਾਂ। ਔਰ ਲੋੜ ਹੈ ਅੱਜ ਸਾਡੇ ਸਮਾਜ ਨੂੰ, ਸਾਡੇ ਬੱਚਿਆਂ ਨੂੰ ਜੌਬ ਦੀ ਔਰ ਉਹਨਾਂ ਦੇ ਵਾਸਤੇ ਹਰ ਤਰ੍ਹਾਂ ਦੇ, ਕਿਉਂਕਿ ਸਾਡੇ ਜਦੋਂ ਬੱਚੇ ਜੌਬ ਪੜ੍ਹ ਲੈਂਦੇ ਨੇ, ਪਲੱਸ 2 ਗ੍ਰੈਜੂਏਸ਼ਨ ਕਰ ਲੈਂਦੇ ਨੇ, ਉਹਨਾਂ ਨੂੰ ਸਾਡੇ ਇਸ ਪੰਜਾਬ ਤੋਂ ਬਾਹਰ ਜਾ ਕੇ ਨੌਕਰੀਆਂ ਮਿਲਦੀਆਂ। ਇਹ ਐਨਜੀਓ ਉਹਨਾਂ ਦੇ ਉੱਤੇ ਕੰਮ ਕਰ ਰਹੀ ਹੈ। ਔਰ ਮੰਦਬੁੱਧੀ ਜੀਆਂ ਵਾਸਤੇ ਜਲੰਧਰ ਸ਼ਹਿਰ ਦੇ ਵਿੱਚ ਇੱਕ ਆਖਰੀ ਸਹਾਰਾ ਸੇਵਾ ਘਰ ਬਣਾਇਆ ਜਾ ਰਿਹਾ ਹੈ, ਔਰ ਦੱਸਣਾ ਚਾਹੁੰਦੇ ਕਿ ਅੱਜ ਜਿਸ ਤਰ੍ਹਾਂ ਕਿ ਹੜ੍ਹਾਂ ਦੀ ਮਾਰ ਦੇ ਵਿੱਚ ਸਾਡਾ ਪੰਜਾਬ, ਸੁਲਤਾਨਪੁਰ ਲੋਧੀ ਦੀ ਗੱਲ ਕਰੀਏ ਤੇ ਤਕਰੀਬਨ 22 ਪਿੰਡ ਜਿਹੜੇ ਕਿ ਹੜ੍ਹਾਂ ਦੀ ਮਾਰ ਦੇ ਵਿੱਚ ਆ ਗਏ, ਉੱਥੇ ਦਾ ਵੀ ਦੌਰਾ ਕੀਤਾ ਗਿਆ, ਉੱਥੇ ਵੀ ਸੇਵਾ ਭੇਜੀ ਗਈ। ਔਰ ਅੱਜ ਅਸੀਂ ਸਾਰੀ ਸਮੁੱਚੀ ਟੀਮ ਦੇ ਨਾਲ ਸਭ ਤੋਂ ਪਹਿਲਾਂ ਤਾਂ ਉਹਨਾਂ ਦਾਨੀ ਸੱਜਣਾਂ ਦਾ, ਡੋਨਰਸ ਦਾ ਧੰਨਵਾਦ, ਜਿਨ੍ਹਾਂ ਨੇ ਕਿ ਆਪਣੇ ਤਿਲ ਫੁੱਲ ਭੇਟਾਂ ਦੇ ਵਿੱਚੋਂ ਇਹ ਸੇਵਾਵਾਂ ਭੇਜੀਆਂ, ਜਿਨ੍ਹਾਂ ਨੇ ਇਹ ਸਮਾਨ ਭੇਜਿਆ, ਜਿਨ੍ਹਾਂ ਦੀ ਬਦੌਲਤ ਅੱਜ ਆਖਰੀ ਉਮੀਦ ਐਨਜੀਓ ਇੱਥੇ ਸੇਵਾ ਕਰਨ ਆਈ ਹੈ। ਔਰ ਅੱਜ ਅਸੀਂ, ਇਹ ਕਿਹੜਾ ਵੀਰ ਜੀ ਪਿੰਡ ਪੈਂਦਾ ਜੀ?
ਫੱਤਾ ਕੁੱਲਾ।
ਫੱਤਾ ਕੁੱਲਾ ਪਿੰਡ ਆ ਜੀ ਇਹ। ਅਸੀਂ ਇੱਥੇ ਪਹੁੰਚੇ ਹਾਂ ਔਰ ਜਿੱਥੇ ਕਿ ਤਕਰੀਬਨ ਜੋ ਵੀਰ ਜੀ ਹਰਾਂ ਨੇ ਦੱਸਿਆ ਕਿ ਕੱਲ ਤੱਕ ਇੱਥੇ 7-7, 8-8 ਫੁੱਟ ਪਾਣੀ ਸੀ, ਅੱਜ ਪਾਣੀ ਲਹਿ ਗਿਆ। ਲੇਕਿਨ ਆਉਣ ਵਾਲੇ ਟਾਈਮ ਦੇ ਵਿੱਚ ਜੇ ਪਿੱਛੋਂ ਪਾਣੀ ਹੋਰ ਛੱਡਿਆ ਗਿਆ ਤੇ ਇਹ ਦੁਬਾਰਾ ਤੋਂ ਇਹ ਘਰਾਂ ਨੂੰ ਨੁਕਸਾਨ ਹੋ ਸਕਦਾ ਹੈ। ਬਹੁਤ ਸਾਰਿਆਂ ਦਾ ਜਾਨੀ ਮਾਲੀ ਨੁਕਸਾਨ ਹੋਇਆ ਹੈ। ਲੇਕਿਨ ਇਹ ਅੱਜ ਅਸੀਂ ਆਪਣੀ ਐਨਜੀਓ ਵੱਲੋਂ ਜਿਸ ਤਰ੍ਹਾਂ ਕਿ ਮਿੱਸੇ ਪ੍ਰਸ਼ਾਦਿਆਂ ਦੀ ਸੇਵਾ ਆ, ਪਾਣੀ ਦੀ ਸੇਵਾ ਆ ਜਾਂ ਹੋਰ ਜਿਹੜੇ ਜਿਹੜੇ ਸਮਾਨ ਦੀ ਜ਼ਰੂਰਤ ਹੈ, ਉਹ ਪਹੁੰਚਾਉਣ ਆਏ ਆ। ਲੇਕਿਨ ਮੈਂ ਇੱਥੇ ਸਾਰੀਆਂ ਸੰਸਥਾਵਾਂ ਦਾ ਪਹਿਲੇ ਤਾਂ ਤਹਿ ਦਿਲ ਤੋਂ ਧੰਨਵਾਦ ਕਰਾਂਗਾ ਜੋ ਕਿ ਸਮਾਜ ਸੇਵਾ ਕਰ ਰਹੀਆਂ ਨੇ। ਲੇਕਿਨ ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਵੀ ਕਰਨਾ ਚਾਹਾਂਗੇ ਕਿ ਜਦੋਂ ਇਹ ਪਾਣੀ ਉਤਰ ਜਾਣਾ ਨਾ, ਉਸ ਤੋਂ ਬਾਅਦ ਤੁਹਾਡੇ ਸਾਥ ਦੀ, ਤੁਹਾਡੇ ਸਹਿਯੋਗ ਦੀ ਬੜੀ ਜ਼ਰੂਰਤ ਪੈਣੀ ਹੈ ਕਿ ਜਿਨ੍ਹਾਂ ਪਰਿਵਾਰਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ, ਜਿਨ੍ਹਾਂ ਦੇ 8-8, 10-10 ਫੁੱਟ ਪਾਣੀ ਸੀ, ਸਮਾਨ ਖਰਾਬ ਹੋ ਚੁੱਕਾ ਹੈ, ਜਿਨ੍ਹਾਂ ਦੀਆਂ ਛੱਤਾਂ ਡਿੱਗ ਚੁੱਕੀਆਂ, ਜਿਨ੍ਹਾਂ ਦੇ ਅੰਦਰ ਗਾਰ ਚਲੇ ਗਈ ਹੈ, ਉਹਨਾਂ ਦੇ ਘਰਾਂ ਦੇ ਵਿੱਚ ਸੇਵਾ, ਹੱਥੀਂ ਸੇਵਾ ਉਹ ਕਰਨ ਵਾਸਤੇ ਤੁਸੀਂ ਜ਼ਰੂਰ ਆਣਾ। ਜਿੱਥੇ ਅੱਜ ਆਪਾਂ ਰਾਸ਼ਨ ਵੰਡ ਰਹੇ ਹਾਂ, ਮੈਂ ਆਪਣੀ ਵੀ ਟੀਮ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਔਰ ਜੋ ਇਹ ਵੀਡੀਓ ਦੇਖ ਰਹੇ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਉਹਨਾਂ ਦੀ ਸੇਵਾ ਵਾਸਤੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਜ਼ਰੂਰ ਖੜੇ ਹੋਈਏ। ਲੋੜ ਹੈ ਅੱਜ ਸਾਡੇ ਸਮਾਜ ਨੂੰ, ਅੱਜ ਪੰਜਾਬੀਆਂ ਨੂੰ ਲੋੜ ਹੈ ਕਿ ਪੰਜਾਬੀ ਇੱਕ ਪੰਜਾਬੀ ਦੀ ਬਾਂਹ ਫੜੇ। ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਸਮੁੱਚੀ ਟੀਮ ਦਾ ਔਰ ਵੀਰ ਜੀ ਹਰਾਂ ਦਾ ਜੋ ਕਿ ਕਿਸਾਨ ਯੂਨੀਅਨ ਤੋਂ ਨੇ। ਅਸੀਂ ਇੱਥੇ ਆਏ ਤੇ ਇਹਨਾਂ ਦਾ ਸਾਥ ਮਿਲਿਆ। ਇਹ ਵੈਸੇ ਤੇ ਇਹ ਸਰਕਾਰਾਂ ਦੀ ਨਲਾਇਕੀ ਹੈ, ਸਰਕਾਰਾਂ ਦਾ ਹੀ ਸਾਰਾ ਕੰਮ ਆ। ਮੈਂ ਸੋਚਦਾ ਕਿ ਅਗਰ ਸਾਡੇ ਇੱਥੇ ਸਰਕਾਰਾਂ ਚੰਗੀਆਂ ਹੋਣ ਤੇ ਕਿਸੇ ਐਨਜੀਓ ਦੀ, ਕਿਸੇ ਧਾਰਮਿਕ ਕਮੇਟੀ ਦੀ ਸਾਨੂੰ ਲੋੜ ਹੀ ਨਹੀਂ ਹੈ। ਲੇਕਿਨ ਅਗਰ ਸਾਡੀਆਂ ਸਰਕਾਰਾਂ ਚੰਗੀਆਂ ਨਹੀਂ ਹੈ, ਉਹ ਜਿੱਥੇ ਤੱਕ ਰਾਹਤ ਸਮੱਗਰੀ ਪਹੁੰਚਣੀ ਚਾਹੀਦੀ ਹੈ, ਉੱਥੇ ਉਹ ਸਮਾਨ ਪਹੁੰਚ ਨਹੀਂ ਰਿਹਾ। ਔਰ ਇੱਥੇ ਮਤਲਬ ਇਹਦੇ ਤੇ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਪਤਾ ਹੈ ਸਾਰਿਆਂ ਨੂੰ ਕਿਸ ਲੈਵਲ ਦੇ ਉੱਤੇ ਸੰਤ ਸੀਚੇਵਾਲ ਜੀ ਕੰਮ ਕਰ ਰਹੇ ਨੇ, ਕਿਸ ਲੈਵਲ ਦੇ ਉੱਤੇ ਸਰਕਾਰਾਂ ਕੰਮ ਕਰ ਰਹੀਆਂ ਨੇ, ਕਿਸ ਲੈਵਲ ਦੇ ਉੱਤੇ ਸਮਾਜ ਸੇਵੀ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉਹ ਭਲੀ ਭਾਂਤੀ ਜਾਣਦਾ ਹੈ। ਬਾਕੀ ਦੇਖੋ, ਇਸ ਤਰ੍ਹਾਂ ਕਿ ਉਹ ਪਰਮਾਤਮਾ ਦੀ ਦਰਗਾਹ ਦੇ ਵਿੱਚ ਕਬੂਲ ਹੋਣਾ ਚਾਹੀਦਾ ਹੈ। ਜੋ ਸੇਵਾ ਅਸੀਂ ਰਲ ਮਿਲ ਕੇ ਕਰਨੀ ਚਾਹੁੰਦੇ ਹਾਂ, ਅਸੀਂ ਚਾਹੁੰਦੇ ਕਿ ਉੱਥੇ ਉਸ ਦਰਗਾਹ ਦੇ ਵਿੱਚ ਪ੍ਰਵਾਨ ਹੋਵੇ ਕਿ ਜਿਹੜੀ ਇਹ ਸੰਗਤ ਨੇ ਸਾਰਾ ਉਪਰਾਲਾ ਕੀਤਾ, ਅੱਜ ਰਾਸ਼ਨ ਭੇਜਿਆ ਗਿਆ ਜਾਂ ਸੇਵਾ ਭੇਜੀ ਗਈ। ਸਰਕਾਰ ਨੂੰ ਅਪੀਲ ਹੈ, ਸਮਾਜ ਸੇਵੀ ਸੰਸਥਾਵਾਂ ਨੂੰ ਤੇ ਇਹ ਅਪੀਲ ਹੈ ਕਿ ਜਿਨ੍ਹਾਂ ਏਰੀਆ ਦੇ ਵਿੱਚ, ਪਹਿਲੇ ਤਾਂ ਸਾਰੀਆਂ ਸੰਸਥਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਸਾਰੇ ਜਣੇ ਇਕਜੁੱਟ ਹੋਈਏ। ਇਕਜੁੱਟ ਹੋ ਕੇ ਇੱਕ ਸੰਸਥਾ ਦੂਸਰੀ ਸੰਸਥਾ ਕੋਲੋਂ ਪਤਾ ਕਰੇ, ਜਿਹੜੀ ਸੰਸਥਾ ਇੱਕ ਥਾਂ ਦੇ ਉੱਤੇ ਜਾ ਰਹੀ ਹੈ, ਦੂਜੀ ਸੰਸਥਾ ਫਿਰ ਉੱਥੇ ਰਾਸ਼ਨ ਵੰਡਣ ਨਾ ਜਾਵੇ।
ਕਿਉਂਕਿ ਉਹ ਰਾਸ਼ਨ ਕਿਸੇ ਦੇ ਹੋਰ ਦੇ ਮੂੰਹ 'ਚ ਲੱਗ ਸਕਦਾ ਹੈ, ਕਿਸੇ ਹੋਰ ਦੇ ਮੂੰਹ ਤੱਕ ਪਹੁੰਚ ਸਕਦਾ ਹੈ। ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਇੱਕ ਦੂਜੇ ਦੇ ਨਾਲ ਅਸੀਂ ਕੋਲੈਬੋਰੇਸ਼ਨ ਕਰਕੇ ਸਾਰੀਆਂ ਐਨਜੀਓ ਮਿਲ ਕੇ ਕੰਮ ਕਰੀਏ ਔਰ ਪੁੱਛ ਕੇ ਗੱਲ ਕਰੀਏ। ਸਿਰਫ ਫੋਟੋਗ੍ਰਾਫਰੀ ਵਾਸਤੇ ਆਪਾਂ ਕੰਮ ਨਾ ਕਰੀਏ ਕਿ ਸਾਡੀ ਫੋਟੋ ਆ ਜਾਏ ਅਖਬਾਰ ਦੇ ਵਿੱਚ ਕਿ ਅਸੀਂ ਰਾਸ਼ਨ ਵੰਡ ਕੇ ਆਏ ਹਾਂ।
ਔਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ?
ਸਰਕਾਰ ਨੂੰ ਵੀਰ ਜੀ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਅੱਜ ਉਹ ਆਪਣੇ ਨੁਮਾਇੰਦਿਆਂ ਨੂੰ ਭੇਜਣ, ਜਿਹੜੇ ਪਿੰਡਾਂ ਦੇ, ਸ਼ਹਿਰਾਂ ਦੇ ਐਮਪੀ, ਐਮਐਲਏ ਨੇ, ਉਹ ਥੱਲੇ ਇਸ ਸਟੇਜ ਦੇ ਉੱਤੇ ਆ ਕੇ ਲੋਕਾਂ ਦੇ ਦੁੱਖਾਂ ਦੇ ਵਿੱਚ ਨਾਲ ਖੜੇ ਹੋਣ ਔਰ ਉਹਨਾਂ ਦੀ ਮੋਢੇ ਨਾਲ ਮੋਢਾ ਜੋੜਨ, ਉਹਨਾਂ ਦੀ ਬਾਂਹ ਫੜਨ। ਅੱਜ ਉਹਨਾਂ ਨੂੰ ਤੁਹਾਡੀ ਬਹੁਤ ਜ਼ਿਆਦਾ ਜ਼ਰੂਰਤ ਹੈ।
ਹਾਂਜੀ, ਅਸੀਂ ਲੋਕ ਸਾਰੇ ਜਲੰਧਰ ਤੋਂ ਆਏ ਹਾਂ। ਸਾਡਾ ਨਾਮ ਮੀਨੂ ਖੇੜਾ ਹੈ ਔਰ ਅਸੀਂ ਸਤਯੁਗ ਦਰਸ਼ਨ ਟਰਸਟ ਨਾਲ ਬਿਲੋਂਗ ਕਰਦੇ ਹਾਂ। ਇਹਨਾਂ ਸਾਰਿਆਂ ਨੇ, ਆਖਰੀ ਉਮੀਦ ਨੇ ਸਾਨੂੰ ਆਪਣੇ ਨਾਲ ਜੋੜਿਆ। ਇਹਨਾਂ ਦੇ ਨਾਲ ਮਿਲ ਕੇ ਪਹਿਲੇ ਵੀ ਅਸੀਂ ਰਾਸ਼ਨ ਵੰਡਿਆ ਹੈ ਔਰ ਹੁਣ ਅੱਜ ਵੀ ਇਹਨਾਂ ਨੇ ਸਾਨੂੰ ਸੇਵਾ ਤੇ ਬੁਲਾਇਆ। ਤਾਂ ਇਹ ਜਿਹੜੀ ਐਨਜੀਓ ਹੈ ਸਤਯੁਗ ਦਰਸ਼ਨ ਟਰਸਟ, ਉਹ ਵੀ ਇਹੀ ਕੰਮ ਕਰ ਰਹੀ ਹੈ 1.5 ਮਹੀਨੇ ਤੋਂ ਇੰਟਰਨੈਸ਼ਨਲ ਲੈਵਲ ਤੇ। ਸਭ ਨੂੰ, ਮਤਲਬ ਬੇਵਾ ਨੂੰ ਖਾਣਾ ਜਾਂ ਰਾਸ਼ਨ, ਕੱਪੜੇ, ਬੱਚਿਆਂ ਨੂੰ ਪੜ੍ਹਾਈਆਂ ਵਾਸਤੇ, ਕਈਆਂ ਨੂੰ ਕੰਪਿਊਟਰ ਦਿੱਤੇ, ਕਈਆਂ ਨੂੰ ਸਵੈਟਰ ਦਿੱਤੇ, ਕਈਆਂ ਨੂੰ ਫੀਸਾਂ ਦਿੱਤੀਆਂ। ਅੱਜ ਬਾੜ੍ਹ ਪੀੜਤਾਂ ਵਾਸਤੇ ਵੀ ਮਦਦ ਕਰਨ ਲਈ ਇਹਨਾਂ ਨੇ ਸਾਨੂੰ ਆਪਣਾ ਸਾਥ ਦਿੱਤਾ ਹੈ ਕਿ ਚਲੋ ਰਲ ਕੇ ਕੰਮ ਕਰਦੇ ਹਾਂ। ਉਹਨਾਂ ਲਈ ਖਾਣਾ, ਕੱਪੜੇ, ਜ਼ਰੂਰਤ ਦੀਆਂ ਚੀਜ਼ਾਂ ਪਹੁੰਚਾਈਆਂ ਜਾ ਰਹੀਆਂ ਤੇ ਉਮੀਦ ਹੈ ਕਿ ਅੱਗੋਂ ਵੀ ਇਹਨਾਂ ਸਭ ਦੇ ਸਾਥ ਨਾਲ ਸਤਯੁਗ ਦਰਸ਼ਨ ਟਰਸਟ ਇਹਨਾਂ ਦਾ ਸਾਥ ਦਿੰਦਾ ਹੋਇਆ ਆਖਰੀ ਉਮੀਦ ਦੀ ਪੂਰੀ ਹਿੰਮਤ ਨਾਲ, ਜੋਸ਼ ਨਾਲ ਸਾਰੇ ਕੰਮ ਕਰਾਂਗੇ।
ਇਹ ਅੱਗੋਂ ਵੀ ਸੇਵਾ ਜਾਰੀ ਰਹੇਗੀ ਜਾਂ ਅੱਜ ਹੀ ਹੋਏਗੀ?
ਨਹੀਂ, ਅੱਗੋਂ ਵੀ ਜਾਰੀ ਰਹੇਗੀ ਸੱਜਣ ਜੀ, ਪੂਰੀ ਰਹੇਗੀ ਅੱਗੋਂ ਵੀ ਜਾਰੀ। ਇਹੀ ਮੈਸੇਜ ਦਾਂਗੇ ਕਿ ਫਟਾਫਟ ਜਾਗ੍ਰਿਤੀ ਚ ਆਓ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੱਜਣਾਂ ਨੂੰ ਤੁਸੀਂ ਸੁੱਖ ਪਹੁੰਚਾਓ, ਉਹਨਾਂ ਦਾ ਸਾਥ ਦਿਓ ਜੋ ਕਿ ਪਰੇਸ਼ਾਨ ਨੇ। ਬਹੁਤ ਜ਼ਰੂਰਤ ਹੈ ਇਹਨਾਂ ਦੇ ਸਾਥ ਦੀ, ਤਾਂ ਵੱਧ ਵੱਧ ਕੇ ਅੱਗੇ ਆਉਣ ਔਰ ਜਲਦੀ ਜਲਦੀ ਇਹਨਾਂ ਤੇ ਕਰ ਨੂੰ ਇਹੀ ਮੈਸੇਜ।
ਹਾਂਜੀ, ਮੈਂ ਪ੍ਰਭਦਿਆਲ ਸਿੰਘ ਜੀ, ਆਖਰੀ ਉਮੀਦ ਐਨਜੀਓ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਦਾ ਮਾਹੌਲ ਚੱਲ ਰਿਹਾ ਹੈਗਾ ਆਪਣਾ, ਹੜ੍ਹ ਆਏ ਹੋਏ ਨੇ, ਦਰਿਆ ਵਧੇ ਹੋਏ ਨੇ, ਪਿੰਡਾਂ ਪਿੰਡਾਂ 'ਚ ਪਾਣੀ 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 ਭਰ ਗਿਆ ਹੈਗਾ।
ਅੱਛਾ, ਬੋਲੀ ਜਾਓ।
ਪਿੰਡਾਂ ਪਿੰਡਾਂ 'ਚ ਪਾਣੀ ਭਰ ਗਿਆ ਹੈਗਾ। ਲੋਕ ਜਿਹੜਾ ਹੈਗਾ ਆਪਣੇ ਰਹਿਣ ਤੋਂ ਮਹਿਰੂਮ ਹੋ ਗਏ ਨੇ। ਉਹਨਾਂ ਨੂੰ ਰੈਸਕਿਊ ਕੀਤਾ ਤੇ ਸਕੂਲਾਂ ਵਿੱਚ ਤੇ ਹਸਪੀਟਲਸ ਔਰ ਬਾਕੀ ਜਗ੍ਹਾ ਤੇ ਉਹਨਾਂ ਦਾ ਰਹਿਣ ਦਾ ਪ੍ਰਬੰਧ ਕੀਤਾ। ਰਸਤੇ 'ਚ ਅਸੀਂ ਜਲੰਧਰ ਤੋਂ ਆਉਂਦੇ ਵੇਖਿਆ, ਲੋਕ ਟਰਾਲੀਆਂ ਤੇ ਆਪਣੀ ਤਰਪਾਲਾਂ ਪਾ ਕੇ ਬੈਠੇ ਹੈਗੇ ਤੇ ਪਸ਼ੂ ਵੀ ਉਹਨਾਂ ਦੇ ਨਾਲ ਹੈਗੇ ਤੇ ਬੜੀ ਦਿੱਕਤ ਹੈਗੀ ਹੈ। ਰੋਜ਼ਮਰਰਾ ਦੀ ਜਿਹੜੀ ਚੀਜ਼ਾਂ ਦੀ ਦਿੱਕਤ ਹੈ, ਖਾਣ ਪਾਣ ਦੀ ਦਿੱਕਤ ਹੈ, ਉਹ ਸਾਰਿਆਂ ਨੂੰ ਦੇਖਦੇ ਸਾਡੇ ਐਨਜੀਓ ਨੇ ਡਿਸਾਈਡ ਕੀਤਾ ਕਿ ਲੋਕਾਂ ਦੀ ਮਦਦ ਲੈ ਕੇ, ਲੋਕਾਂ ਦੇ ਪਿਆਰ ਸਦਕੇ, ਮਿਹਨਤ ਸਦਕੇ ਜਾਂ ਉਹਨਾਂ ਦਾ ਜਿਹੜਾ ਹੈਗਾ ਜੋ ਵੀ ਉਹਨਾਂ ਦੀ ਡੋਨੇਸ਼ਨ ਸਦਕੇ ਅਸੀਂ ਜਿਹੜਾ ਨਾ ਪਿੰਡਾਂ ਪਿੰਡਾਂ 'ਚ ਖਾਣ ਪੀਣ ਦੀ ਘੱਟ ਤੋਂ ਘੱਟ ਜਿੰਨੀ ਸੇਵਾ ਹੋ ਸਕਦੀ ਅਸੀਂ ਨਿਭਾਈਏ। ਤੇ ਵਾਹਿਗੁਰੂ ਜੀ ਨੇ ਸਾਨੂੰ ਇਹ ਜਿਹੜਾ ਹੈਗਾ ਅੱਜ ਇਸ ਚੀਜ਼ ਵਾਸਤੇ ਹਿੰਮਤ ਦਿੱਤੀ ਹੈ ਤੇ ਅਸੀਂ
ਬਲਕਾਰ ਸਿੰਘ ਆ, ਮੈਂ ਇੱਥੋਂ ਦਾ ਲੋਕਲ ਰਹਿਣ ਵਾਲਾ ਸ੍ਰੀ ਹਰਗੋਬਿੰਦਪੁਰ ਦਾ।
ਸਾਡੇ ਕੋਲ ਇੱਥੇ ਇਸ ਬਿਆਸ ਦਰਿਆ ਦੇ ਕੰਢੇ ਘੱਟੋ ਘੱਟ 30-40 ਪਿੰਡ ਨੇ ਜਿਹੜੇ ਪਾਣੀ ਦੀ ਮਾਰ ਹੇਠ ਬੁਰੀ ਤਰ੍ਹਾਂ ਆ ਚੁੱਕੇ ਨੇ, ਪ੍ਰਭਾਵਿਤ ਹੋਏ ਨੇ। ਖਾਸ ਕਰਕੇ ਜਿੱਥੇ ਆਪਾਂ ਖੜੇ ਹਾਂ, ਇਹ ਫੱਤਾ ਕੁੱਲਾ, ਇਹ ਨੀਵਾਂ ਹੋਣ ਕਰਕੇ ਦਾਸ ਪਰਸੋਂ ਇੱਥੇ ਆਇਆ ਸੀ ਤੇ ਸੜਕ ਦੇ ਉੱਤੇ ਵੀ ਤਕਰੀਬਨ 4-4 ਫੁੱਟ ਪਾਣੀ ਸੀ ਤੇ ਵੇਖ ਕੇ ਅੱਗੇ ਹਿੰਮਤ ਨਹੀਂ ਸੀ ਪੈਂਦੀ ਕਿ ਅੱਗੇ ਦਰਿਆ ਵੱਲ ਨੂੰ ਗਾੜੀ ਜਾ ਅੱਗੇ ਜਾਇਆ ਜਾਵੇ। ਕੁਝ ਘਰ ਇੱਥੋਂ ਰੈਸਕਿਊ ਕਰਕੇ ਉੱਪਰ ਚਲੇ ਗਏ ਨੇ, ਜਿਵੇਂ ਕਿ ਕੁਝ ਗੁੱਜਰਾਂ ਦੀਆਂ ਢਾਣੀਆਂ, ਉਹ ਵੀ ਚਲੇ ਗਏ ਨੇ ਇੱਥੋਂ, ਕਿਉਂਕਿ ਉਹ ਦਰਿਆ ਦੇ ਬਿਲਕੁਲ ਕਿਨਾਰੇ ਸਨ, ਰੁੜ੍ਹਨ ਦਾ ਖਤਰਾ ਸੀ ਉਹਨਾਂ ਦਾ। ਪਰ ਇੱਥੇ ਵੀ ਜਿਹੜੀਆਂ ਹੁਣ ਫਸਲਾਂ ਵੀ ਨੇ, ਉਹ ਵੀ ਬਰਬਾਦ ਹੋ ਜਾਣੀਆਂ ਤੇ ਅਗਲੀ ਫਸਲ ਬੀਜਣ ਵਾਸਤੇ ਵੀ ਇਹਨਾਂ ਕੋਲ ਜਿਹੜੀ ਆ ਆਰਥਿਕ ਸਹਾਇਤਾ ਜਿਹੜੀ ਆ, ਇਸ ਜ਼ਰੂਰ ਕਮਜ਼ੋਰ ਹੋ ਜਾਣੇ ਆ ਕਿਸਾਨ। ਸੋ ਸਰਕਾਰਾਂ ਅਗਾੜੀ ਬੇਨਤੀ ਆ ਕਿ ਜਿਹੜੇ ਹਰ ਕੋ ਵੋਟਾਂ ਲੈਣ ਵਾਸਤੇ ਆਉਂਦੇ ਨੇ, ਉਹਨਾਂ ਦਾ ਇੱਕ ਵੀ ਨੁਮਾਇੰਦਾ ਇਹਨਾਂ ਪਿੰਡਾਂ ਵਿੱਚ ਆਣ ਕੇ ਕਦੀ ਸਾਰ ਨਹੀਂ ਲੈਂਦਾ, ਚਾਹੇ ਉਹ ਐਮਪੀ ਬਣ ਜਾਂਦਾ, ਚਾਹੇ ਉਹ ਐਮਐਲਏ ਬਣ ਜਾਂਦਾ, ਉਹ ਕੇਵਲ ਤਾਂ ਕੇਵਲ ਆਪਣੀਆਂ ਜਿਪਸੀਆਂ ਕਾਰਾਂ ਵਿੱਚ ਘੁੰਮਣ ਵਾਸਤੇ ਰਹਿੰਦਾ। ਅੱਜ ਸਾਡੇ ਕੋਲ ਐਨਜੀਓ ਟੀਮ ਜੇ ਆਈ ਆ ਤੇ ਉਹਨਾਂ ਦਾ ਅਸੀਂ ਬੜਾ ਬੜਾ ਧੰਨਵਾਦ ਕੀਤਾ, ਦੋ ਤਿੰਨ ਵਾਰੀ ਧੰਨਵਾਦ ਕਰ ਚੁੱਕੇ ਆ ਜੋ ਸੇਵਾ ਨਿਭਾ ਰਹੇ ਨੇ ਨਾ। ਇਸ ਗੱਲੋਂ ਤਾਂ ਅਸੀਂ ਕਵਾਂਗੇ ਕਿ ਦੱਦਾ ਦੋਸ਼ ਨਾ ਦੇਉ ਕਿਸੇ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਕਈ ਵਾਰੀ ਕੀ ਆ ਕਿ ਜਿਹੜੇ ਦਰਿਆਵਾਂ ਦੇ ਵਹਿਣ ਹੁੰਦੇ ਨੇ, ਇਹ ਤਾਂ ਪਾਣੀ ਦੀ ਨਿਕਾਸੀ ਵਾਸਤੇ ਹੁੰਦੇ ਨੇ, ਪਰ ਕੁਝ ਸਾਡੀਆਂ ਵੀ ਭੁੱਲਾਂ ਨੇ, ਜਿਹੜਾ ਕਿ ਦਰਿਆਵਾਂ ਦੇ ਵਿੱਚ ਜਾ ਕੇ ਬਿਲਕੁਲ ਕਿਨਾਰਿਆਂ ਤੱਕ ਅਸੀਂ ਉੱਥੇ ਪਾਪੂਲਰਾਂ ਦੇ ਦਰਖਤ ਲਾ ਦਿੱਤੇ, ਸਫੈਦਿਆਂ ਦੇ ਦਰਖਤ ਲਾ ਦਿੱਤੇ ਤੇ ਸਾਡੀ ਜਿਹੜੀ ਭੁੱਖ ਆ ਨਹੀਂ ਮਿਟਦੀ। ਪਰ ਅਸੀਂ ਕੀ ਉਸ ਭੁੱਖ ਨੂੰ ਮਿਟਾਉਣ ਖਾਤਰ ਕਈਆਂ ਨੂੰ ਦੁੱਖ ਦਿੰਨੇ ਆ ਫਿਰ, ਕਿਉਂਕਿ ਜੋ ਅੱਜ ਹਾਲਾਤ ਬਣ ਰਹੇ ਨੇ, ਉਹ ਸਾਡੀ ਕੁਛ ਨਲਾਇਕੀ ਆ ਤੇ ਬਹੁਤੀ ਜ਼ਿਆਦੀ ਗੌਰਮੈਂਟ ਦੀ ਨਲਾਇਕੀ ਆ। ਗੌਰਮੈਂਟ ਨੂੰ ਇਹ ਪਾਣੀ ਪਹਿਲਾਂ ਹੀ ਥੋੜਾ ਥੋੜਾ ਕਰਕੇ ਛੱਡ ਦੇਣਾ ਚਾਹੀਦਾ ਸੀ। ਮੈਂ ਤਾਂ ਪਹਿਲਾਂ ਵੀ ਦੱਸ ਚੁੱਕਾ ਕਿ ਕੈਰੋਂ ਵੇਲੇ ਦੀਆਂ ਬਣੀਆਂ ਹੋਈਆਂ ਧੁੱਸੀਆਂ ਅੱਜ ਇਹ ਰਿਪੇਅਰ ਨਹੀਂ ਕਰਾ ਸਕੀਆਂ ਸਰਕਾਰਾਂ, ਨਲਾਇਕੀ ਨਹੀਂ ਇਹਨਾਂ ਦੀ? ਇਹ ਵੋਟਾਂ ਦੀ ਰਾਜਨੀਤੀ ਕਰਦੀਆਂ ਨੇ, ਕਦੀ ਕਾਂਗਰਸ ਆ ਗਈ, ਕਦੀ ਅਕਾਲੀ ਆ ਗਏ, ਕਦੀ ਹੁਣ ਆਪ ਵਾਲੇ ਆਏ ਤੇ ਉਹਨਾਂ ਦੇ ਵੀ ਬਾਪ ਆ ਗਏ ਆ। ਸੋ ਜੇ ਇਹੋ ਧੁੱਸੀਆਂ ਰਿਪੇਅਰ ਕੀਤੀਆਂ ਜਾਣ, ਸਮੇਂ ਤੋਂ ਪਹਿਲਾਂ ਇਹਨਾਂ ਨੂੰ ਰਿਪੇਅਰ ਕੀਤਾ ਜਾਵੇ, ਜਿੱਥੇ ਸੰਤ ਸੀਚੇਵਾਲ ਅੱਜ ਕਰ ਰਿਹਾ, ਪਿੰਡਾਂ ਦੇ ਲੋਕ ਐਨਜੀਓ ਜਾ ਕੇ ਟਰਾਲੀਆਂ ਦੇ ਰਾਹੀਂ ਉਹ ਧੁੱਸੀਆਂ ਦੇ ਬੰਨ੍ਹ ਬੰਨ੍ਹ ਰਹੇ ਨੇ। ਕੀ ਇਹ ਇਹਨਾਂ ਦਾ ਕੰਮ ਆ? ਸਰਕਾਰਾਂ ਦਾ ਕੰਮ ਸੀ, ਜਿਹੜਾ ਅੱਜ ਇਹ ਸਰਕਾਰਾਂ ਨਹੀਂ ਕਰ ਰਹੀਆਂ। ਇਸ ਕਰਕੇ ਸਰਕਾਰਾਂ ਦੀ ਨਲਾਇਕੀ ਇੱਥੋਂ ਸਿੱਧ ਹੁੰਦੀ ਆ। ਸੋ ਮੈਂ ਇੱਥੇ ਹੀ ਇਸ
ਮੈਂ ਅਲੀ ਅਕਬਰ ਫੱਤਾ ਕੁੱਲਾ ਦਾ ਵਾਸੀ ਹਾਂ ਜੀ। ਮੇਰਾ ਜਿਹੜਾ ਘਰ ਵਾ ਕੰਢੇ ਦੇ ਬਿਲਕੁਲ ਕਰੀਬ ਆ, ਦਰਿਆ ਦੇ ਕੰਢੇ ਦੇ। ਅੱਜ ਤੋਂ ਤਕਰੀਬਨ 5-7 ਦਿਨ ਪਹਿਲਾਂ ਘਰ ਤਕਰੀਬਨ 70% ਜਿਹੜਾ ਉਹ ਡੁੱਬ ਚੁੱਕਿਆ ਸੀ। ਅੱਜ ਤਕਰੀਬਨ ਪਾਣੀ ਦਾ ਘਟਾਓ ਦਾ ਕਰਕੇ ਸਾਡਾ ਘਰ ਜਿਹੜਾ ਤਕਰੀਬਨ 15% ਡੁੱਬਾ ਵਾ। ਅੱਧਾ ਕੁ ਸਮਾਨ ਅਸੀਂ ਅੱਜ ਤੋਂ 10-15 ਦਿਨ ਪਹਿਲਾਂ ਕੱਢ ਲਿਆ ਸੀ। ਮੇਨ ਗੱਲ ਇਹ ਸੀ ਵੀ ਦਰਿਆ ਨਾ ਸਟੇਬਲ ਇੱਕ ਮਹੀਨੇ ਤੋਂ ਚੱਲ ਰਿਹਾ ਸੀ ਤੇ ਅਸੀਂ ਸੋਚ ਰਹੇ ਸੀ ਵੀ ਦਰਿਆ ਦਾ ਘਟਾਓ ਜਿਹੜਾ ਉਹ ਪਾਣੀ ਦਾ ਘਟਾਓ ਘਟ ਜਾਣਾ ਵਾ, ਪਰ ਇੱਕਦਮ ਰਾਤ ਨੂੰ ਦਰਿਆ ਦਾ ਘਟਾਓ ਜਿਹੜਾ ਉਹ ਵੱਧ ਗਿਆ ਪਾਣੀ ਤੇ ਅਸੀਂ ਰਾਤ ਨੂੰ 12 ਵਜੇ ਸਾਰੇ ਆਪਣੇ ਡੰਗਰ ਡੁੰਗਰ ਕੱਢੇ ਆ ਤੇ ਸਾਡਾ ਅੱਧਾ ਕੁ ਸਮਾਨ ਜਿਹੜਾ ਭਿੱਜ ਭੁੱਜ ਚੁੱਕਿਆ ਵਾ ਤੇ ਬਹੁਤ ਜ਼ਿਆਦਾ ਕੰਡੀਸ਼ਨ ਜਿਹੜੀ ਉਹ ਮਾੜੀ ਹੋਈ ਸੀ ਤੇ ਆਪਣੇ ਤਮਾਮ ਇਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਅੱਜ ਵੀ ਆਖਰੀ ਉਮੀਦ ਵੈਲਫੇਅਰ ਸੁਸਾਇਟੀ ਅੱਜ ਆਈ। ਅਸੀਂ ਬਹੁਤ ਧੰਨਵਾਦੀ ਇਹਨਾਂ ਦੇ, ਜੋ ਵੀ ਇਹਨਾਂ ਕੋਲ ਹੁੰਦਾ ਸੀ ਸੇਵਾ ਸਰਦਾ ਪਰਦਾ ਇਹਨਾਂ ਲਿਆਂਦਾ ਵਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਥੇ ਦੇ ਲੋਕਾਂ ਦਾ ਆਇਆ ਹਾਲ ਚਾਲ, ਸਾਡੇ ਨੂੰ ਇਹੋ ਇੰਨੀ ਬੜੀ ਖੁਸ਼ੀ ਹੈ ਵੀ ਉਹ ਆਏ ਨੇ ਤੇ ਆ ਕੇ ਸਾਡਾ ਹਾਲ ਚਾਲ ਹੀ ਪੁੱਛਿਆ ਵਾ। ਸੇਵਾ ਤੇ ਚਲੋ ਮਹਾਰਾਜ ਜਿਹਦੇ ਕੋਲ ਕਰਾਉਂਦਾ ਉਹੀ ਕਰ ਸਕਦਾ। ਮੇਰੀ ਬਿਲਕੁਲ ਜਲਦੀ ਹੋਣੀ ਚਾਹੀਦੀ। ਸਾਡੀ ਫਸਲਾਂ ਬਰਬਾਦ ਹੋਈਆਂ ਜੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਡੰਗਰਾਂ ਦਾ ਹੋਇਆ ਤੇ ਖਾਸ ਕਰਕੇ ਗੁੱਜਰ ਭਾਈਚਾਰੇ ਦੀਆਂ ਕੁਝ ਮੱਝਾਂ ਇੱਥੋਂ ਰੁੜ ਗਈਆਂ, ਉਹਨਾਂ ਦਾ ਵੀ ਹੋਣਾ ਚਾਹੀਦਾ। ਬਾਕੀ ਅਸੀਂ ਇਹੋ ਅਪੀਲ ਕਰਾਂਗੇ ਮੀਡੀਆ ਤੋਂ ਵੀ, ਸਾਰਿਆਂ ਤੋਂ ਵੀ, ਜਿਹੜਾ ਗਰੀਬ ਪਰਿਵਾਰ ਜਿਹੜੇ ਉਹਨਾਂ ਦਾ ਖਾਸ ਖਿਆਲ ਰੱਖਿਆ ਜਾਏ।